Váy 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 ਦਾਨ ਸ਼੍ਰੋਮਣੀ ਅਕਾਲੀ ਦਲ ਜਿਲ੍ਹਾ ਸੰਗਰੂਰ ਜਿੰਦਰ ਸਿੰਘ ਜੀ ਅੱਜ ਜਿਹੜਾ ਤੂਰੀ ਪਿੰਡ ਤੋਂ ਇੱਕ ਪਾਸਰ ਵਾਣਾ ਕਰ ਰਹੇ ਹਾਂ ਕਿੱਥੇ ਜਾ ਰਹੀ ਹੈ ਬੱਸ ਕੀ ਹੈਗਾ ਅੱਜ ਪਿਛਲੇ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਪਿੰਡ ਤੂਰੀ ਤੋਂ ਸਾਡੇ ਬਹੁਤ ਹੀ ਦੇਸ਼ ਭਗਤ ਮਤਲਬ ਆਪਾਂ ਗੁਰੂ ਰਵਦਾਸ ਜੀ ਦੇ ਉੱਥੇ ਪਹੁੰਚ ਕੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਜੋ 31 ਦਸੰਬਰ ਸਾਲ ਦਾ ਖੇਰਲਾ ਦਿਨ ਹੈ ਉੱਥੋਂ ਆਸ਼ੀਰਵਾਦ ਲੈਂਦੇ ਨੇ ਗੁਰੂ ਮਹਾਰਾਜ ਜੀ ਤੋਂ ਕਿ ਨਵੇਂ ਸਾਲ ਸ ਚੜੇ ਤੰਦਰੁਸਤੀਆਂ ਬਖਸ਼ੇ ਪਰਮਾਤਮਾ ਮਨੁੱਖਤਾ ਦੀ ਭਲਾਈ ਲਈ ਮਨੁੱਖਤਾ ਦੀ ਬਿਹਤਰੀ ਲਈ ਹਰ ਸਾਲ ਦੀ ਤਰ੍ਹਾਂ ਇਹ ਬੱਸਾਂ ਪਿਛਲੇ ਸਾਲ ਵੀ ਤਿੰਨ ਬੱਸਾਂ ਸਾਰੇ ਬਿੰਦਜੀਤ ਗੋਲਡੀ ਜੀ ਹਲਕਣ ਚਾਰਜ ਨੇ ਭੇਜਣਤੀਆਂ ਹੁਣ ਵੀ ਉਹਨਾਂ ਨੇ ਸੇਵਾ ਭੇਜੀ ਹੈ ਕਿ ਉੱਥੇ ਸ਼ੀਰਵਾਲ ਲੈ ਕੇ ਆਉਣ ਅੱਜ ਲਾਸਟ ਦਿਨ ਹੈ 31 ਤੱਕ 12 ਵਜੇ ਤੋਂ ਬਾਅਦ ਇਕ ਤਰੀਕ ਹੋ ਜਾਣੀ ਹੈ ਉਸ ਤੋਂ ਬਾਅਦ ਉਹਨਾਂ ਦਾ ਸ਼ੀਰਵਾਲ ਲੈ ਕੇ ਭਗਤ ਰਵਦਾਸ ਜੀ ਦਾ ਭਗਤ ਰਵਦਾਸ ਜੀ ਇੱਕ ਬਹੁਤ ਵੱਡੇ ਭਗਤ ਹੋਏ ਨੇ ਉਹ ਜਿਹੜਾ ਉਹ ਸਥਾਨ ਹੈ ਪਵਿੱਤਰ ਸਥਾਨ ਹੈ ਉੱਥੇ ਉਹਨਾਂ ਨੇ ਬਹੁਤ ਲੰਮਾ ਸਮਾਂ ਆਪਣਾ ਜ਼ਿੰਦਗੀ ਦਾ ਘੱਟੋ ਘਾਟ ਇੱਕ ਵੱਡਾ ਤਿੰਨ ਹਿੱਸਾ ਉਹਨਾਂ ਦੇ ਭਗਤੀ ਦੇ ਰੂਪ ਵਿੱਚ ਕੀਤਾ ਸੰਗਤਾਂ ਨੂੰ ਭਗਤ ਮਤਲਬ ਬਾਣੀ ਗੁਰੂ ਮਹਾਰਾਜ ਦੇ ਵਿੱਚ ਵੀ ਦਰਜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਦਰਜਾ ਹੈ ਮਨੁੱਖਤਾ ਦੀ ਭਲਾਈ ਤੇ ਬਿਹਤਰੀ ਲਈ ਇਹ ਸੰਗਤਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਆਪਣਾ ਇਲਾਕੇ ਵਾਸਤੇ ਤੰਦਰੁਸਤੀ ਮੰਗਣ ਵਾਸਤੇ ਨਵੇਂ ਸਾਲ ਦੀਆਂ ਸ਼ੁਭ ਕਾਮਨਾ ਲੈਣ ਵਾਸਤੇ ਸਾਡੇ ਸਮੁੱਚੇ ਮਨੁੱਖਤਾ ਦੀ ਭਲਾਈ ਲਈ ਬਤਨਬੱਤਾ ਦਰਹਾਈ ਹੈ ਮੈਂ ਸਾਰੇ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਕਾਹਨੂੰ ਨਵਾਂ ਸਾਲ ਚੜ੍ਹ ਜਾਵੇ ਅਤੇ ਸਾਰੇ ਸਮੁੱਚੇ ਪੰਜਾਬ ਵਾਸੀਆਂ ਨੂੰ ਭਗਤ ਅਰਵਦਾਤ ਜੀ ਦੀਆਂ ਬ ਬਹੁਤ ਹੀ ਕੀਰਤੀ ਲੋਕਾਂ ਦੇ ਹੱਕ ਵਿੱਚ ਮਨੁੱਖਤਾ ਦੀ ਭਲਾਈ ਲਈ ਇਸਤਰੀ ਜਾਤੀ ਦੀ ਭਲਾਈ ਲਈ ਹਰ ਵਰਗ ਦੀ ਭਲਾਈ ਲਈ ਉਹਨਾਂ ਨੇ ਜੋ ਆਪਣੇ ਜ਼ਿੰਦਗੀ ਦੇ ਵਿੱਚ ਸਖਤ ਹਤਪੱਛਾ ਕੀਤੀ ਹੈ ਉਹਨਾਂ ਤੋਂ ਅਸ਼ੀਰਵਾਦ ਲੈਣ ਦੀ ਲੋੜ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਇਹ ਬੱਸ ਪਿੰਡ ਤੂਰੀ ਤੋਂ ਆਲੇ-ਦਾਲੇ ਹੋਰ ਨਗਰਾਂ ਤੋਂ ਖਰਾਲਗੜ੍ਹ ਵਿਖੇ ਜਾ ਰਹੀ ਹੈ ਅੱਜ 31 ਦਸੰਬਰ ਹੈ ਇਹ ਸਹੀ ਸਮਾਜ ਹੈ ਜਿਹੜਾ ਕੀਰਤੀ ਲੋਕ ਨੇ ਅੱਜ ਉੱਥੇ ਭਗਤ ਰਵਿਦਾਸ ਜੀ ਉਹ ਸਥਾਨ ਹੈ ਉੱਥੇ ਨਤਮਸਤਕ ਹੋ ਕੇ ਨਵੇਂ ਸਾਲ ਦੀ ਸ਼ੁਰੂਆਤ ਕਰਨਗੇ ਕਿਉਂਕਿ ਭਗਤ ਰਵਿਦਾਸ ਨੇ ਆਪਣੇ ਜੀਵਨ ਦੇ ਵਿੱਚ ਦੱਬੇ ਕੁਚਲੇ ਲੋਕਾਂ ਲਈ ਜੋ ਪ੍ਰੇਰਣਾ ਦਾ ਸਰੋਤ ਬਣੇ ਨੇ ਉਹ ਤੋਂ ਪ੍ਰੇਰਣਾ ਲੈ ਕੇ ਸਭਾਜ ਹੈ ਜਿਹੜਾ ਅੱਜ ਉੱਥੇ ਨਤਮਸਤਕ ਹੋ ਕੇ ਆਪਣਾ ਨਵਾਂ ਜੀਵਨ ਹੈ ਜਿਹੜਾ ਨਵਾਂ ਸਾਲ ਹੈ 2024 ਉਹ ਸ਼ੁਰੂਆਤ ਕਰਨ ਜਾ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਕੀ ਨਾ ਬਈ ਨਰਮਲ ਸਿੰਘ ਢੋਹ ਜੀ ਸਾਬਕਾ ਮੈਂਬਰ ਐਸਜੀਪੀਸੀ ਪ੍ਰੋਫੈਸਰ ਜਿਵੇਂ ਤੁਸੀਂ ਪਹਿਲਾਂ ਐਸਜੀਪੀਸੀ ਸੇਵਾ ਕਰਦੇ ਆ ਰਹੇ ਹੋ ਤੇ ਹੁਣ ਰਬੀਦਾਸ ਭਗਤ ਜੀ ਦਾ ਕਾਫੀ ਵੱਡੀ ਦੇਣ ਐ ਐਸੀ ਪਰ ਸਮਾਜ ਨੂੰ ਤੇ ਕੀ ਕਹਿਣਾ ਚਾਹੋ ਤੁਸੀਂ ਦੇਖੋ ਰਬਦਾਸ ਭਗਤ ਜੀ ਦੇ 40 ਲੋਕ ਗੁਰੂ ਗ੍ਰੰਥ ਸਾਹਿਬ ਦਰਜ ਨੇ ਇਹ ਜੋ ਸਿਰਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ ਤਾਂ ਭਗਤ ਰਬਦਾਸ ਜੀ ਵੀ ਮਿਲ ਕੇ ਆਏ ਉਹਨਾਂ ਦੇ ਵੀ 40 ਲੋਕ ਬਾਣੀ ਦੇ ਗੁਰੂ ਗ੍ਰੰਥ ਸਾਹਿਬ ਦਰਜ ਕੀਤੇ ਉਹ ਅੱਜਕੱਲ ਜਿਹੜੀ ਬੱਸ ਜਾ ਰਹੀ ਹੈ ਖਰਾਲਗੜ੍ਹ ਨੂੰ ਉੱਥੇ ਅਰਦਾਸ ਭਗਤ ਜੀ ਕਾਫੀ ਸਮਾਂ ਉੱਥੇ ਜਗ੍ਹਾ ਤੇ ਠਹਿਰੇ ਨੇ ਅਸੀਂ ਲੋਕਾਂ ਨੂੰ ਸੁਨੇਹ ਦੇ ਦਿੰਦੇ ਰਹੇ ਤੇ ਅੱਜ ਉਸ ਜਗ੍ਹਾ ਦੇ ਦਰਸ਼ਨ ਕਰਨ ਲਈ ਇਹ ਪਿੰਡ ਤੋਂ ਬੱਸ ਜਾ ਰਹੀ ਹੈ ਇਹ ਉੱਥੇ ਨਵਾਂ ਸਾਲ ਚੜ੍ਹਨ ਤੋਂ ਬਾਅਦ ਕੋਈ ਅਸ਼ੀਰਵਾਦ ਲੈ ਕੇ ਨਮਸਕਾਰ ਕਰਕੇ ਉੱਥੋਂ ਫਿਰ ਇਹ ਬੱਸ ਵਾਪਸ ਆਏਗੀ ਬਹੁਤ ਜ਼ਿਆਦਾ ਲੋਕਾਂ ਨੂੰ ਜਾਗਰਤੀ ਆ ਗਈ ਬਹੁਤ ਪੰਜਾਬ ਦੇ ਵੱਡੀ ਪੱਧਰ ਤੇ ਲੋਕ ਉੱਥੇ ਅਰਦਾਸੀ ਦੇ ਪ੍ਰੋਗਰਾਮ ਤੇ ਜਾਂਦੇ ਨੇ ਤੇ ਉਹਨਾਂ ਦਾ ਅਸ਼ੀਰਵਾਦ ਲੈ ਕੇ ਫਿਰ ਵਾਪਸ ਆਉਂਦੇ ਮਾਜੀ ਜੀ ਬਲਵਿੰਦਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਅੱਜ ਬਹੁਤ ਬੜਪਾਗੇ ਆ ਜਿਹੜੇ ਸ੍ਰੀ ਗੁਰੂ ਰਵਿਦਾਸ ਜੀ ਦੇ ਪਵਨ ਸ਼ੋ ਪ੍ਰਾਪਤ ਧਰਤੀ ਖੁਰਾਰਗੜ੍ਹ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੇ ਆ ਅਸੀਂ ਹਰੇਕ ਸਾਲ ਭਾਈ ਵਿਨਰਜੀਤ ਸਿੰਘ ਜੀ ਗੋਲਡੀ ਵੱਲੋਂ ਜੋ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਵੱਲੋਂ ਹਰੇਕ ਸਾਲ ਸਾਨੂੰ ਬੱਸਾਂ ਦੀ ਫ੍ਰੀ ਸੇਵਾ ਕੀਤੀ ਦਿੱਤੀ ਜਾਂਦੀ ਹੈ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਦੇ ਉਸ ਪਾਵਨ ਚਰਨਾ ਦੀ ਸ਼ੋਭਾ ਪ੍ਰਾਪਤ ਕਰਕੇ ਨਵਾਂ ਸਾਲ 2024 ਭਾਵ ਹਰੇਕ ਸਾਲ ਅਸੀਂ ਉੱਥੇ ਜਾ ਕੇ ਸੰਗਤਾਂ ਮਨਾਉਂਦੀਆਂ ਨੇ ਅਤੇ ਉਹਨਾਂ ਦੇ ਅਸ਼ੀਰਵਾਦ ਦੇ ਸਦਕਾ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੁੰਦਾ ਹੈ ਅਤੇ ਸਾਡਾ ਕਿਰਤੀ ਸਮਾਜ ਨੂੰ ਸ੍ਰੀ ਗੁਰੂ ਰਵਿਦਾਸ ਜੀ ਦੀ ਬਹੁਤ ਵੱਡੀ ਦੇਣ ਹੈ ਕੱਲੇ ਸਾਡੇ ਨਹੀਂ ਸਮੁੱਚੇ ਜਗਤ ਨੂੰ ਸ੍ਰੀ ਗੁਰੂ ਰਵਿਦਾਸ ਜੀ ਤੋਂ ਜੀਵਨ ਤੋਂ ਸੇਧ ਲੈ ਕੇ ਸਾਡੇ ਬੱਚਿਆਂ ਨੂੰ ਸਾਡੇ ਬਜ਼ੁਰਗਾਂ ਨੂੰ ਉਹਨਾਂ ਦੇ ਦਸੇ ਮਾਰਗ ਤੇ ਚੱਲਣਾ ਚਾਹੀਦਾ ਹੈ ਅਤੇ ਅਸੀਂ ਸਾਰੇ ਸਾਗੰਦਾਂ ਅਤੇ ਬਾਈ ਵੀਰਨਜੀਤ ਸਿੰਘ ਗੋਲਡੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਨੂੰ ਹਰ ਸਾਲ ਉੱਥੇ ਜਾਣ ਲਈ ਪ੍ਰੇਰਦੇ ਵੀ ਨੇ ਤੇ ਸਾਨੂੰ ਸਾਧਨ ਵੀ ਮੁਹੱਈਆ ਕਰਾਉਂਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ